ਲਈ ਲੜਦੇ ਆ, ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਸਕੂਲਾਂ ਜਾ ਕੇ ਦੇਖੋ, ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ ਉਹ, ਜਿਹੜਾ ਮੂਹਰੇ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ।
ਹਾਂ,
ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤੇ ਇਹੀ ਲਿਆਉਣੀਆਂ।
ਟੀਚਰ ਸਾਰੇ ਪੂਰੇ ਹੋ ਗਏ ਆ, ਟੀਚਰ ਹੋ ਗਏ ਪੂਰੇ,
ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ।
ਟੀਚਰ ਪੂਰੇ ਹੋ ਗਏ।
ਇਹ ਤਾਂ ਸਾਡੀ ਲੜਾਈ ਹੈ।
ਬੇਬੇ ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ 23 ਟੀਚਰ ਆ, 23 ਉੱਥੇ।
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ।
ਤੁਹਾਡੇ ਚ ਦੱਸੋ, ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ ਦੱਸ ਲੈ, ਆ ਜਾਣਗੇ, ਆ ਜਾਣਗੇ, ਆ ਜਾਣਗੇ।
ਲੈ ਫਿਰ ਹੁਣ ਤਾਂ ਮੰਗ ਲਈ ਹੁਣ ਹੈ ਨਹੀਂ ਜਮਾ। ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ
ਜਿਹੜੀ ਚੀਜ਼ ਕਰਨ ਵਾਲੀ ਹੈ ਉਹ ਕਰੋ।
ਜਿਹੜਾ
ਲਿਆਵਾਂਗੇ।
ਅਸੀਂ ਨਾ ਬੇਟੇ, ਮੇਰੀ ਗੱਲ ਸੁਣੋ,
ਕੋਈ ਸਰਕਾਰ ਕਰ ਰਹੀ ਆ ਜੀ, ਧੰਨਵਾਦ ਆ, ਪਰ
ਹਾਂ,
ਅਸੀਂ ਜਮਾਂ ਹੀ ਨਹੀਂ ਗਲਤ ਬੋਲਦੇ।
ਭਗਤੇ ਸਕੂਲ ਹੈ ਲੜਕੀਆਂ ਵਾਲਾ, ਉਹਦੇ
ਨਹੀਂ, ਚਲੋ ਵਧੀਆ ਗੱਲ ਹੈ।
ਹਾਂ, ਅਸੀਂ ਨਾ।
ਵਿੱਚ ਵੀ ਹਜੇ ਪ੍ਰਿੰਸੀਪਲ ਹੈ ਨਹੀਂ, ਇਹ ਨੋਟ ਕਰਾ ਲਿਓ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ, ਕੁਝ ਭਰਤੀ ਕਰਨ ਲੱਗੇ ਆ ਉਹ ਕਰ ਜਿਵੇਂ ਹੁਣ।